ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰਿਆਂ ਦਾ ਜੌਬ ਕਰੀਅਰ ਨਾਈਨ ਪੰਜਾਬ ਦੇ ਵਿੱਚ ਤੇ ਅੱਜ ਤੁਹਾਡੇ ਸਾਹਮਣੇ ਇਹ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਪੰਜਾਬ ਪੁਲਿਸ ਕਾਂਸਟੇਬਲ ਐਗਜ਼ਾਮ ਦੇ ਨਾਲ ਰਿਲੇਟਡ ਇੱਕ ਬਹੁਤ ਵੱਡੀ ਅਪਡੇਟ ਹੈ। ਇਸ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਦਾ ਪੇਪਰ ਹੋ ਰਿਹਾ ਹੈ, ਉਹ ਕਿਹੜੀ ਕਿਹੜੀ ਡੇਟ ਨੂੰ ਹੋ ਰਿਹਾ ਤੇ ਜਿਨ੍ਹਾਂ ਬੱਚਿਆਂ ਦੇ ਐਡਮਿਟ ਕਾਰਡ ਹਜੇ ਤੱਕ ਨਹੀਂ ਆਏ ਤੇ ਉਹ ਕਿਉਂ ਨਹੀਂ ਆਏ, ਉਸ ਦਾ ਕਾਰਨ ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਫੇਸ ਵਨ ਦਾ ਜਿਹੜਾ ਸੀ ਬੀ ਟੀ ਐਗਜ਼ਾਮ ਹੈ, ਉਹ ਸਟਾਰਟ ਹੋਣ ਜਾ ਰਿਹਾ ਹੈ ਚਾਰ ਮਈ ਦੋ ਹਜ਼ਾਰ ਪੱਚੀ ਤੋਂ ਤੇ ਇਸ ਦਾ ਜਿਹੜਾ ਕਿ ਲਾਸਟ ਜਿਹੜਾ ਹੋਊਗਾ ਅੱਠ ਜੂਨ ਦੋ ਹਜ਼ਾਰ ਪੱਚੀ ਤੱਕ। ਤੇ ਇਹ ਵੱਖ-ਵੱਖ ਸ਼ਿਫਟਾਂ ਰਾਹੀਂ ਪੇਪਰ ਹੋ ਰਿਹਾ ਹੈ ਤੇ ਅਲੱਗ-ਅਲੱਗ ਡੇਟ ਨੂੰ ਹੀ ਐਡਮਿਟ ਕਾਰਡ ਅਲੱਗ-ਅਲੱਗ ਸ਼ਿਫਟ ਵਾਲਿਆਂ ਦੇ ਡਾਊਨਲੋਡ ਹੋਣੇ ਹਨ। ਸਭ ਤੋਂ ਜਿਹੜੀ ਪਹਿਲੀ ਸ਼ਿਫਟ ਵਾਲੇ ਨੇ, ਉਹਨਾਂ ਦੇ ਐਡਮਿਟ ਕਾਰਡ ਜਿਹੜੇ ਲਾਈਵ ਹੋ ਜਾਣਗੇ, ਉਹ ਹੈ ਉਨੱਤੀ ਅਪ੍ਰੈਲ ਨੂੰ, ਜਿਨ੍ਹਾਂ ਦੇ ਲਾਈਵ ਹੋ ਗਏ ਹੋਣਗੇ ਹੁਣ ਤੱਕ, ਤੇ ਉਹਨਾਂ ਦਾ ਜਿਹੜਾ ਐਗਜ਼ਾਮ ਹੈ ਉਹ ਚਾਰ ਤੋਂ ਲੈ ਕੇ ਪੰਦਰਾਂ ਮਈ ਦੇ ਵਿਚਕਾਰ ਹੈ। ਉਸ ਤੋਂ ਬਾਅਦ ਤੇਰਾਂ ਮਈ ਨੂੰ ਫਿਰ ਦੁਬਾਰਾ ਕੁਝ ਬੱਚਿਆਂ ਦੇ ਐਡਮਿਟ ਕਾਰਡ ਲਾਈਵ ਹੋਣਗੇ, ਜਿਹੜੇ ਕਿ ਜਿਨ੍ਹਾਂ ਦਾ ਪੇਪਰ ਉੱਨੀ ਮਈ ਤੋਂ ਲੈ ਕੇ ਇਕੱਤੀ ਮਈ ਦੇ ਵਿਚਕਾਰ ਹੋਵੇਗਾ। ਉਹਨਾਂ ਦੇ ਜਿਹੜੇ ਐਡਮਿਟ ਕਾਰਡ ਨੇ ਉਹ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਲਾਈਵ ਹੋ ਜਾਣਗੇ। ਤੇ ਫਿਰ ਜਿਹੜੇ ਬੱਚਿਆਂ ਦੇ ਐਡਮਿਟ ਕਾਰਡ ਫਿਰ ਵੀ ਨਹੀਂ ਆਏ, ਤਾਂ ਉਹਨਾਂ ਦੇ ਐਡਮਿਟ ਕਾਰਡ ਪੱਚੀ ਮਈ ਦੋ ਹਜ਼ਾਰ ਪੱਚੀ ਨੂੰ ਜ਼ਰੂਰ ਆ ਜਾਣਗੇ, ਕਿਉਂਕਿ ਫਿਰ ਇਹ ਤੀਜੀ ਜਿਹੜੀ ਲਾਸਟ ਸ਼ਿਫਟ ਹੈ ਤੇ ਇਹਦੇ ਵਿੱਚ ਇੱਕ ਜੂਨ ਤੋਂ ਲੈ ਕੇ ਤੇ ਅੱਠ ਜੂਨ ਤੱਕ ਜਿਹੜਾ ਪੇਪਰ ਹੋਣਾ ਹੈ ਬੱਚਿਆਂ ਦਾ, ਉਹਨਾਂ ਦੇ ਐਡਮਿਟ ਕਾਰਡ ਹੋਣੇ ਹਨ। ਇਹ ਤਿੰਨ ਸ਼ਿਫਟ ਰਾਹੀਂ ਜਿਹੜੇ ਸੀ ਬੀ ਟੀ ਐਗਜ਼ਾਮ ਦੇ ਐਡਮਿਟ ਕਾਰਡ ਆ ਰਹੇ ਹਨ ਅਤੇ ਇਹੀ ਵਜ੍ਹਾ ਹੈ ਕਿ ਕੁਝ ਬੱਚਿਆਂ ਦੇ ਐਡਮਿਟ ਕਾਰਡ ਹਜੇ ਤੱਕ ਨਹੀਂ ਆਏ ਤੇ ਕੁਝ ਬੱਚਿਆਂ ਦੇ ਐਡਮਿਟ ਕਾਰਡ ਆ ਗਏ ਹਨ। ਤੇ ਇਹ ਸਾਰੀਆਂ ਜਿਹੜੀਆਂ ਅਵੇਲੇਬਲ ਜਿਹੜੀਆਂ ਅਫੀਸ਼ੀਅਲ ਡੇਟਸ ਨੇ, ਜੋ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰ ਨੂੰ ਲੈ ਕੇ ਰਿਲੀਜ਼ ਕੀਤੀਆਂ ਨੇ ਪੰਜਾਬ ਪੁਲਿਸ ਨੇ। ਸੋ ਆਪਣੇ ਪੇਪਰ ਦੀ ਤਿਆਰੀ ਕਰਦੇ ਰਹੋ, ਕੰਸਿਸਟੈਂਸੀ ਨਾਲ ਪੜ੍ਹਦੇ ਰਹੋ। ਆਪਣੇ ਚੈਨਲ ਤੇ ਆਪਾਂ ਐਮ ਸੀ ਕਿਊ ਦੀਆਂ ਵੀਡੀਓ ਵੀ ਲਗਾਤਾਰ ਲੈ ਕੇ ਆ ਰਹੇ ਹਾਂ। ਜਦੋਂ ਤੱਕ ਤੁਹਾਡੇ ਐਡਮਿਟ ਕਾਰਡ ਨਹੀਂ ਆ ਰਹੇ, ਤਾਂ ਤੁਸੀਂ ਉਸ ਨੂੰ ਜ਼ਰੂਰ ਲਾਓ, ਕਿਉਂਕਿ ਹੁਣ ਪੇਪਰ ਦਾ ਟਾਈਮ ਨਜ਼ਦੀਕ ਆ ਗਿਆ ਤੇ ਐਮ ਸੀ ਕਿਊ ਵੱਧ ਤੋਂ ਵੱਧ ਲਾਉਣੇ ਤੁਹਾਡੇ ਲਈ ਬਹੁਤ ਜ਼ਰੂਰੀ ਹਨ। ਸੋ ਸਪੋਰਟ ਕਰਦੇ ਰਹੋ ਸਾਡੇ ਚੈਨਲ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ।